SIDHU MOOSE WALA ਨੇ ਕੱਢਿਆ ਪੰਜਾਬ ਦਾ ਨਾਮ। ਉਹ ਜੱਟ ਸਿਵਿਆਂ ਵਿੱਚੋਂ ਵੀ ਖੜਾਕੇ ਕਰੀ ਜਾਂਦਾ, ਧਮਾਕੇ ਕਰੀ ਜਾਂਦਾ। ਕੱਲ੍ਹ ਪਰਸੋਂ HMT company ਦੇ ਮਾਲਕ, ਜਿਨ੍ਹਾਂ ਦਾ 911 ਟਰੈਕਟਰ ਹੁੰਦਾ ਸੀ, ਉਹਦਾ ਇੱਕ ਬਿਆਨ ਆਇਆ। ਉਹਨੇ ਕਿਹਾ ਵੀ ਆਹ ਸੂਰਮਾ SIDHU MOOSE WALA, ਇਹਨੇ ਸਾਡੀ ਬੰਦ ਪਈ ਕੰਪਨੀ ਦਾ ਪ੍ਰੋਡਕਟ ਜਿਹੜਾ ਸੀ 911, ਉਹਨੂੰ ਪੂਰੇ ਇੰਟਰਨੈਸ਼ਨਲ ਲੈਵਲ ਤੇ ਮਾਰਕੀਟ 'ਚ ਲਿਆਂਤਾ। ਉਹਨੇ ਬੜਾ ਪ੍ਰਾਊਡ ਫੀਲ ਕੀਤਾ। ਇਹੋ ਜਿਹਾ ਸੂਰਮਾ ਪੰਜਾਬ ਦੀ ਧਰਤੀ ਤੇ ਜੰਮਿਆ ਸਿੱਧੂ, ਇਹੋ ਜਿਹਾ ਸੂਰਮਾ ਕਿ ਵਿਦੇਸ਼ਾਂ 'ਚ ਬੈਠੀਆਂ ਵੱਡੀਆਂ ਵੱਡੀਆਂ ਕੰਪਨੀਆਂ ਮੈਨੂੰ ਸਲੂਟ ਮਾਰਨ ਡੀਆਂ ਆ। ਤੇ 911 ਜਿਹੜਾ ਬੰਦ ਹੋ ਚੁੱਕਾ ਸੀ, ਬੜੇ ਟਰੈਕਟਰ ਬੰਦ ਹੋਏ, ਕੋਈ ਪੁੱਛਦਾ ਵੀ ਨਹੀਂ। ਤੇ 911 ਜਿਹੜਾ ਟਰੈਕਟਰ ਬੰਦ ਹੋ ਚੁੱਕਾ ਸੀ ਵੀਰੋ, ਉਹਦੇ ਛੋਟੇ ਛੋਟੇ ਟਰੈਕਟਰ ਬਣਾ ਕੇ ਬੱਚੇ ਖੇਡਦੇ ਆ। ਸ਼ਾਇਦ ਉਹਨਾਂ ਬੱਚਿਆਂ ਨੂੰ ਪੁਰਾਣੇ ਕਿਸੇ ਟਰੈਕਟਰ ਬਾਰੇ ਪਤਾ ਵੀ ਨਾ ਹੋਵੇ। ਮੈਂ ਨਿੱਕਾ ਜਿਹਾ ਹੁੰਦਾ ਸੀ ਤੇ ਸਾਡੇ ਕੋਲ DD 14 tractor ਹੁੰਦਾ ਸੀ, ਮੈਨੂੰ ਯਾਦ ਆ। ਪਰ ਗਾਂਹ ਵਾਲੇ ਬੱਚਿਆਂ ਨੂੰ ਕੀ ਪਤਾ ਹੋਣਾ DD 14, Kirloskar, enter, Mahindra, 37 Scott, Jeter, Hindustan, 911। 911 ਦਾ ਤਾਂ ਪਤਾ ਹੀ ਹੋਣਾ, ਤੇ ਹੋਰ ਜਿਹੜੇ ਵੀ ਟਰੈਕਟਰ ਆ ਪੁਰਾਣੇ, ਉਹਨਾਂ ਬਾਰੇ ਕਿਸੇ ਨੂੰ ਨਹੀਂ ਪਤਾ। ਪਰ SIDHU MOOSE WALA ਨੇ, ਮੂਸੇ ਪਿੰਡ ਦੇ ਜੰਮੇ ਸੂਰਮੇ ਜੱਟ ਨੇ ਪੂਰੀ ਦੁਨੀਆ 'ਚ ਪੰਜਾਬ ਦਾ ਨਾਂ ਤਾਂ ਕੱਢਿਆ ਹੀ ਕੱਢਿਆ, ਇੱਕ ਬੰਦ ਪਈ ਕੰਪਨੀ ਦੇ ਟਰੈਕਟਰ 911 ਦਾ ਵੀ ਨਾਂ ਕੱਢ ਦਿੱਤਾ। ਤੇ ਸਭ ਤੋਂ ਜ਼ਿਆਦਾ ਫੇਸਬੁੱਕ ਤੇ ਆ, ਭਾਵੇਂ ਅੱਜ ਕੱਲ੍ਹ ਜਿੰਨੇ ਮਰਜ਼ੀ ਟਰੈਕਟਰ ਆ ਗਏ ਵੱਡੇ ਵੱਡੇ, ਪਰ ਸਭ ਤੋਂ ਜ਼ਿਆਦਾ ਫੋਲੋਸ਼ਿਪ, ਆਡੀਅੰਸ ਚਾਹੁਣ ਵਾਲੇ 911 ਦੇ ਆ ਅੱਜ ਵੀ। ਕਿਉਂ? ਸਿਰਫ SIDHU MOOSE WALA ਕਰਕੇ। ਸਲੂਟ ਆ ਇਹੋ ਜਿਹੇ ਮਹਾਨ ਇਨਸਾਨ ਨੂੰ, ਪੰਜਾਬ ਦੇ ਪੁੱਤਰ ਨੂੰ ਸਲੂਟ ਆ। Love you SIDHU MOOSEWALA, love you.